ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਨੇ? ਤੁਸੀਂ ਸਭ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਕਈ ਦਿਨਾਂ ਤੋਂ ਵੀਰਾਂ ਦਾ ਸਵਾਲ ਇਹ ਆ ਰਿਹਾ ਸੀਗਾ, ਜਦੋਂ ਦਾ ਮੇਰਾ Kenya ਆਉਣ ਦਾ ਟੂਰ ਬਣਿਆ, ਕਿ Kenya ਦਾ ਕਿਵੇਂ ਪਲਾਨ ਕੀਤਾ ਜਾ ਸਕਦਾ ਵਾ ਜਾਂ ਕਿਵੇਂ ਆਇਆ ਜਾ ਸਕਦਾ ਵਾ, ਕਿਵੇਂ ਘੁੰਮ ਸਕਦੇ ਆ। ਵੀਰਾਂ ਦਾ ਮੈਨੂੰ ਸਵਾਲ ਆਇਆ ਸੀਗਾ, ਬਹੁਤ ਸਾਰੇ ਵੀਰਾਂ ਨੇ ਇਹ ਗੱਲ ਪੁੱਛੀ ਸੀਗੀ। ਜਿਵੇਂ ਆਪਾਂ ਸਿੰਗਾਪੁਰ, ਮਲੇਸ਼ੀਆ, ਥਾਈਲੈਂਡ, ਹਾਂਗਕਾਂਗ ਜਾਂ ਦੁਬਈ ਵਰਗੀਆਂ ਕੰਟਰੀਆਂ ਦੇ ਵਿੱਚ ਆਪਾਂ ਵਿਜ਼ਿਟ ਕਰਨ ਜਾਂਦੇ ਹਾਂ, ਆਪਾਂ ਘੁੰਮਣ ਦੇ ਲਈ ਜਾਂਦੇ ਹਾਂ, ਜਾਂ ਆਪਾਂ ਇਹ ਕਹਿ ਲਈਏ ਕਿ ਆਪਾਂ ਸਟੈਂਪ ਲਗਾਉਣ ਦੇ ਲਈ ਜਾਂਦੇ ਹਾਂ, ਹਨਾ। ਇਸੇ ਤਰ੍ਹਾਂ ਆਪਾਂ ਉਹਨਾਂ ਕੰਟਰੀਆਂ ਦੀ ਬਜਾਏ ਜੇਕਰ ਜਾਣਾ ਚਾਹੁੰਦੇ ਹੋ, ਜਾ ਸਕਦੇ ਹੋ, ਪਰ ਸਾਊਥ ਅਫਰੀਕਾ ਦੀਆਂ ਕੰਟਰੀਆਂ ਵੀ ਬਹੁਤ ਸਾਰੀਆਂ ਹੈਗੀਆਂ ਵਾ ਜਿਨ੍ਹਾਂ ਦੇ ਵਿੱਚ ਆਪਾਂ ਵਿਜ਼ਿਟ ਕਰ ਸਕਦੇ ਹਾਂ। ਬਹੁਤ ਵਧੀਆ ਕੰਟਰੀਆਂ ਨੇ, ਜਿਵੇਂ ਕਿ Kenya ਮੈਂ ਆਇਆ ਹੋਇਆ ਵਾਂ, ਇਸ ਟਾਈਮ Kenya ਦੇ ਅੰਦਰ ਆ ਅਸੀਂ, ਨਕੋਰੂ ਸ਼ਹਿਰ ਦੇ ਅੰਦਰ ਆ। ਕੱਲ੍ਹ ਮੇਰੀ ਫਲਾਈਟ ਜਿਹੜੀ ਸੀਗੀ ਉਹ ਨੈਰੋਬੀ ਦੇ ਅੰਦਰ ਉਤਰੀ ਸੀਗੀ, ਹਨਾ। ਬਹੁਤ ਘੱਟ ਖਰਚੇ ਦੇ ਵਿੱਚ ਤੁਸੀਂ ਇਹ ਨੈਰੋਬੀ ਦਾ ਜਾਂ ਕਹਿ ਲਓ Kenya ਦਾ ਪਲਾਨ ਕਰ ਸਕਦੇ ਆ, ਟੂਰ ਇੱਥੇ ਆ ਸਕਦੇ ਹੋ, ਘੁੰਮਣ ਦੇ ਵਾਸਤੇ ਤੁਸੀਂ ਆ ਸਕਦੇ ਹੋ। ਬੜਾ ਸੁਖਾਲਾ ਜਿਹਾ ਪ੍ਰੋਸੈਸ ਆ Kenya ਦਾ। ਤਕਰੀਬਨ ਕੋਈ ਪੰਜ ਹਜ਼ਾਰ ਪਚਵੰਜਾ ਸੌ ਰੁਪਈਆ ਖਰਚ ਆਉਂਦਾ ਵਾ ਤੁਹਾਡੇ ਵੀਜ਼ੇ ਦੇ ਉੱਪਰ। ਤੁਸੀਂ ਆਨਲਾਈਨ ਈ visa ਅਪਲਾਈ ਕਰ ਸਕਦੇ ਹੋ, ਆਪ ਵੀ ਕਰ ਸਕਦੇ ਹੋ ਜਾਂ ਕਿਸੇ ਵੀਰ ਦੀ ਮਦਦ ਲੈ ਸਕਦੇ ਹੋ। ਤੁਸੀਂ ਅਪਲਾਈ ਕਰਕੇ, ਜਿਵੇਂ ਤੁਸੀਂ ਆਨਲਾਈਨ ਇਹਨਾਂ ਦੀ ਵੈਬਸਾਈਟ ਆ ਸਰਕਾਰ ਦੀ, ਉਹ 'ਤੇ ਜਾ ਕੇ ਅਪਲਾਈ ਕਰੋਗੇ ਤੇ ਤਕਰੀਬਨ ਤੁਹਾਡਾ ਕੋਈ ਚੌਵੀ ਘੰਟਿਆਂ ਦੇ ਵਿੱਚ ਰਿਪਲਾਈ ਦੇ ਦਿੰਦੇ ਆ ਇਹ, ਹਨਾ। ਤੁਹਾਨੂੰ visa ਗ੍ਰਾਂਟ ਹੋ ਜਾਂਦਾ ਵਾ, visa ਮਿਲ ਜਾਂਦਾ ਵਾ। ਤੇ ਉਸ ਤੋਂ ਬਾਅਦ ਤੁਸੀਂ ਪਲਾਨ ਕਰ ਸਕਦੇ ਹੋ, ਆਪਣੀ ਟਿਕਟਸ ਵਗੈਰਾ ਕਰਾ ਸਕਦੇ ਹੋ, ਤੁਸੀਂ ਕਿੱਥੇ ਰੁਕਣਾ ਵਾ, ਕੀ ਕੀ ਘੁੰਮਣਾ ਵਾ, ਇਸ ਚੀਜ਼ ਦਾ ਸਾਰਾ ਪਲਾਨ ਕਰ ਸਕਦੇ ਹੋ। ਬਹੁਤ ਘੱਟ ਖਰਚੇ ਤੇ ਮੈਂ ਕਹੂੰਗਾ ਬਹੁਤ ਵਧੀਆ ਕੰਟਰੀ ਨੂੰ ਤੁਸੀਂ ਐਜ਼ ਏ ਇੰਜੋਏ ਵੀ ਕਰ ਸਕਦੇ ਹੋ, ਘੁੰਮ ਫਿਰ ਸਕਦੇ ਹੋ। ਐਜ਼ ਏ ਗੱਲ ਕਰੀਏ ਸਟੈਂਪ ਦੀ, ਤੇ ਸਟੈਂਪ ਦੀ ਵੀ ਬੜੀ ਕੀਮਤ ਆ ਜੇ ਦੇਖਿਆ ਜਾਵੇ। ਇਸ ਇਹਨਾਂ ਕੰਟਰੀਆਂ ਦੇ ਵਿੱਚ ਤੁਸੀਂ ਵਿਜ਼ਿਟ ਕਰਦੇ ਹੋ, ਤੁਸੀਂ ਘੁੰਮਦੇ ਹੋ, ਤੇ ਬੜਾ ਸਾਰਾ ਇਹਦਾ ਲਾਭ ਵੀ ਹੋਣ ਵਾਲਾ ਵਾ ਤੁਹਾਨੂੰ। ਤੁਸੀਂ ਵਿਜ਼ਿਟ ਕਰਕੇ ਬਹੁਤ ਕੁਝ ਪ੍ਰਾਪਤ ਕਰ ਸਕਦੇ ਹੋ। ਤੇ ਬੜਾ ਸਭ ਤੋਂ ਵੱਡੀ ਗੱਲ ਇਹ ਆ ਕਿ ਤੁਸੀਂ ਘੁੰਮ ਫਿਰ ਬਹੁਤ ਵਧੀਆ ਤਰੀਕੇ ਨਾਲ ਸਕਦੇ ਹੋ। ਮੈਂ ਚਾਹੂੰਗਾ ਕਿ ਜਿਹੜੇ ਵੀਰ ਪਲਾਨ ਕਰ ਰਹੇ ਆ ਟੂਰ ਕਰਨ ਦੀ, ਕਿਸੇ ਕੰਟਰੀ ਨੂੰ ਘੁੰਮਣ ਦੇ ਵਾਸਤੇ ਜਾਣਾ ਚਾਹੁੰਦੇ ਆ, ਉਹ ਸਾਊਥ ਅਫਰੀਕਾ ਦੀਆਂ ਬੜੀਆਂ ਸਾਰੀਆਂ ਕੰਟਰੀਆਂ ਹੈਗੀਆਂ ਵਾ, ਜਿਵੇਂ ਯੁਗਾਂਡਾ ਹੈਗਾ ਵਾ, ਨਾਲ ਤੁਸੀਂ Kenya ਆ ਸਕਦੇ ਹੋ, ਤੰਜ਼ਾਨੀਆ ਜਾ ਸਕਦੇ ਹੋ। ਇਹਨਾਂ ਤਿੰਨ ਚਾਰ ਕੰਟਰੀਆਂ ਦਾ ਤੁਸੀਂ ਟੂਰ ਪਲਾਨ ਕਰ ਸਕਦੇ ਹੋ ਤੇ ਬੜੇ ਘੱਟ ਖਰਚੇ ਦੇ ਵਿੱਚ ਬੜੇ ਵਧੀਆ ਤਰੀਕੇ ਨਾਲ ਤੁਸੀਂ ਆ ਸਕਦੇ ਹੋ। ਕੱਲ੍ਹ ਮੈਂ ਪਹੁੰਚਿਆ ਵਾਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਪਲਾਨ ਕਰਾਂਗੇ। ਮੈਨੂੰ ਵੀਰਾਂ ਦੇ ਮੈਸੇਜ ਆ ਰਹੇ ਸੀਗੇ ਕਿ ਵੀਰੇ ਕਿਵੇਂ ਪਲਾਨ ਕੀਤਾ ਤੁਸੀਂ, ਕਿੰਨਾ ਖਰਚਾ ਆਇਆ ਜਾਂ ਕਿਵੇਂ ਬਣਿਆ, ਕਿਉਂਕਿ ਇੱਧਰਲੀਆਂ ਕੰਟਰੀਆਂ ਦੇ ਵਿੱਚ ਬਹੁਤ ਘੱਟ ਸਾਡੇ ਪੰਜਾਬੀ ਵਿਜ਼ਿਟ ਕਰਦੇ ਆ ਤੇ ਵੀਰਾਂ ਨੂੰ ਪਤਾ ਨਹੀਂ ਸੀਗਾ ਕਿ ਕਿਵੇਂ ਵਿਜ਼ਿਟ ਕੀਤਾ ਜਾ ਸਕਦਾ ਜਾਂ ਕਿਵੇਂ visa ਲਿਆ ਜਾ ਸਕਦਾ ਵਾ, ਔਨ ਅਰਾਈਵਲ visa ਵਾ ਜਾਂ ਇਹਦਾ visa ਲੈਣਾ ਪੈਂਦਾ ਵਾ। ਮੈਂ ਕਹੂੰਗਾ ਕਿ ਹੈ ਔਨ ਅਰਾਈਵਲ visa ਵਾ, ਪਰ ਤੁਸੀਂ visa ਪਹਿਲਾਂ ਲੈ ਲਓ ਤੇ ਦੀ ਬੈਸਟ ਹੈਗਾ, ਹਨਾ। ਬੜਾ ਸੁਖਾਲਾ ਜਿਹਾ ਢੰਗ ਆ, ਤੁਸੀਂ ਆਨਲਾਈਨ ਈ ਵੀਜ਼ੇ ਨੂੰ ਅਪਲਾਈ ਕਰ ਸਕਦੇ ਹੋ ਚੌਵੀਆਂ ਘੰਟਿਆਂ ਦੇ ਵਿੱਚ ਵਿੱਚ। ਕਈ ਵਾਰ ਤਾਂ ਚਾਰਾਂ ਪੰਜਾਂ ਘੰਟਿਆਂ ਵਿੱਚ ਹੀ ਰਿਪਲਾਈ ਆ ਜਾਂਦਾ ਵਾ। ਤੁਸੀਂ ਤਿੰਨਾਂ ਚਾਰਾਂ ਘੰਟਿਆਂ ਦੇ ਵਿੱਚ ਜਾਂ ਚੌਵੀਆਂ ਘੰਟਿਆਂ ਵਿੱਚ visa ਮਿਲ ਜਾਏਗਾ, ਉਸ ਤੋਂ ਬਾਅਦ ਤੁਸੀਂ ਆ ਕੇ ਘੁੰਮ ਫਿਰ ਸਕਦੇ ਹੋ, ਹਨਾ। ਧੰਨਵਾਦ।